ਬੀਤੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਅਜਿਹੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਪਈਆਂ ਸਨ, ਜਿੱਥੇ ਕਿ ਕਿਸਾਨਾਂ ਵੱਲੋਂ ਅਤੇ ਪੁਲਿਸ ਦੇ ਵੱਲੋਂ ਇੱਕ ਦੂਸਰੇ ਤੇ ਲਾਠੀ ਚਾਰਜ ਕੀਤਾ ਜਾ ਰਿਹਾ ਸੀ ਜਾਂ ਝੜਪਾਂ ਹੋ ਰਹੀਆਂ ਸੀ। ਕਾਬਿਲੇ ਗੌਰ ਹੈ ਕਿ ਪੰਜਾਬ ਦੇ ਵਿੱਚ ਭਾਰਤ ਮਾਲਾ ਪ੍ਰੋਜੈਕਟ ਦੇ ਤਹਿਤ ਜ਼ਮੀਨ ਅਕਵਾਇਰ ਕਰਨ ਨੂੰ ਲੈ ਕੇ ਰੇੜਕਾ ਬਣਿਆ ਹੋਇਆ ਸੀ, ਜਿਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਇਸ ਬਾਬਤ ਪ੍ਰੋਪਰ ਪੈਸਿਆਂ ਨੂੰ ਲੈ ਕੇ ਜਾਂ ਮੁੱਲ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਸਨ। ਇਸ ਪੂਰੇ ਮਾਮਲੇ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੀ ਪੁਲਿਸ ਨੂੰ ਜ਼ਖਮੀ ਕੀਤਾ ਗਿਆ, ਜਿਸ ਤੋਂ ਬਾਅਦ ਕਈ ਕਿਸਾਨ ਲੀਡਰਾਂ ਅਤੇ ਅਣਪਛਾਤੇ ਲੋਕਾਂ ਤੇ ਪਰਚੇ ਦਰਜ ਹੋ ਗਏ ਸਨ ਅਤੇ ਸਖਤ ਧਾਰਾਵਾਂ ਲਗਾਈਆਂ ਗਈਆਂ ਸਨ। ਅਜਿਹੇ ਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਕਿਸਾਨੀ ਨੇਤਾਵਾਂ ਦੇ ਨਾਲ ਮੀਟਿੰਗ ਕੀਤੀ ਗਈ। ਇਹ ਮੀਟਿੰਗ ਤਕਰੀਬਨ 3 ਘੰਟੇ ਚੱਲੀ, ਜਿਸ ਦੇ ਵਿੱਚ ਸਾਰੀਆਂ ਗੱਲਾਂ ਤੇ ਸਹਿਮਤੀ ਹੋ ਗਈ ਹੈ ਤੇ ਹੁਣ ਅਗਲੇ ਕੀ ਕਾਰਵਾਈ ਕੀਤੀ ਜਾ ਰਹੀ ਹੈ। ਇੱਕ ਵਾਰ ਤੁਸੀਂ ਇਸ ਖਬਰ ਤੇ ਨਜ਼ਰ ਮਾਰ ਲਵੋ ਤੇ ਅੱਗੇ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਨਾ ਕਿ ਤੁਹਾਨੂੰ ਕੀ ਲੱਗਦਾ ਪਿਆ ਏ।
ਤੇ ਇਹਨਾਂ ਦਾ ਕੁਝ ਇਸ਼ੂ ਸੀਗੇ ਕਿ ਕੁਝ ਬੰਦਿਆਂ ਦੇ ਪੇਮੈਂਟ ਨਹੀਂ ਦਿੱਤੇ ਗਏ, ਕੁਝ ਹੋਰ ਇਹੋ ਜਿਹੇ ਇਸ਼ੂ ਸੀਗੇ।
ਕੇਸ ਵਾਪਸ ਨਹੀਂ ਹੋ ਜੂਗੀ। ਦੇਖੋ, ਇਹ ਕਿਤੇ ਨਹੀਂ ਗਏ, ਆਪਾਂ ਕਿਤੇ ਨਹੀਂ ਗਏ। ਜੇ ਕੋਈ ਇਸ ਵਾਅਦੇ ਤੋਂ ਵਾਅਦਾ ਖਿਲਾਫੀ ਹੋਊਗੀ, ਪਹਿਲਾਂ ਆਪਣੇ ਨਾਲ ਲਗਭਗ ਹੁੰਦੀ ਰਹਿੰਦੀ ਹੈ।
ਉਹ ਡੀਸੀ ਸਾਹਿਬ ਤੇ ਇਹਨਾਂ ਦੇ ਸਾਰੀ ਟੀਮ ਨੇ ਸੁਣ ਲਿਆ। ਸੋ ਇਹਨਾਂ ਨੂੰ ਕਿਹਾ ਕਿ ਤੁਸੀਂ ਆਪ ਦੀ ਜਿਹੜਾ ਹੈਗਾ ਰਿਪਰੈਜ਼ੈਂਟੇਸ਼ਨ ਦਿਓ ਔਰ ਜੋ ਜੋ ਇਸ਼ੂਜ਼ ਨੇ ਉਹ 4-5 ਦਿਨਾਂ ਦੇ ਵਿੱਚ ਸੋਲਵ ਕੀਤੇ ਜਾਣਗੇ ਔਰ ਐਡਮਿਨਿਸਟ੍ਰੇਸ਼ਨ ਵੀ ਇੱਕ ਕੈਂਪ ਲਾ ਕੇ ਇਹਨੂੰ ਪ੍ਰਾਇੋਰਟੀ ਤੇ ਇਹਨੂੰ ਖਤਮ ਕਰੇਗੀ ਔਰ ਓਨੀ ਦੇਰ ਲਈ ਜਿਹੜਾ ਹੈਗਾ ਇਹ ਇਹਨਾਂ ਦਾ ਕੋਈ ਵੀ ਜਿਹੜੀ ਉਹ ਕਾਰਵਾਈ ਦੀ ਗੱਲ ਕਰਦੇ ਸੀ, ਉਹ ਨਹੀਂ ਹੋਏਗਾ।
ਅਸੀਂ ਤਾਂ ਇਹਨਾਂ ਦਾ ਧੰਨਵਾਦ ਕਰਾਂਗੇ। ਕੋਈ ਹਜੇ ਤੱਕ ਇੱਕ ਨਹੀਂ ਗਿਣਿਆ ਸਕਦੇ ਜਿਹੜਾ ਕੋਈ ਸਮਝੌਤਾ ਕਰਿਆ ਤੇ 100% ਸਿਰੇ ਚੜਿਆ ਹੋਵੇ। ਇੱਕ ਵੀ ਸਮਝੌਤਾ ਜਿਹੜੀ 50 ਸਾਲ ਦੀ ਜ਼ਿੰਦਗੀ ਸੰਘਰਸ਼ ਦੀ, ਸਾਨੂੰ ਇੱਕ ਨਹੀਂ ਗਿਣਿਆ ਸਕਦੇ ਜਿਹੜਾ ਅਸੀਂ ਇੱਕ ਸਮਝੌਤਾ ਕਰ ਲਿਆ, ਸਾਡਾ ਵੀ ਜਿੰਨਾ ਮਰਜ਼ੀ ਨੁਕਸਾਨ ਹੋ ਗਿਆ ਫਿਰ ਵੀ ਗੱਲ ਨਹੀਂ, ਉਹ ਨੁਕਸਾਨ ਝੱਲਿਆ, ਅਸੀਂ ਸਮਝੌਤੇ ਤੋਂ ਨਹੀਂ ਬਦਲੇ।
ਔਰ ਇਹਨਾਂ ਨੇ ਵੀ ਵਿਸ਼ਵਾਸ ਦਵਾਇਆ ਕਿ ਅਸੀਂ ਇਹਨਾਂ ਨੂੰ ਦੱਸਿਆ ਕਿ ਆਪਣਾ ਜਿਹੜਾ ਧਰਨਾ ਵਗੈਰਾ ਜਾਂ ਹੋਰ ਜਿਹੜੀ ਅਨਰੈਸਟ ਹੈ, ਇਹਨੂੰ ਖਤਮ ਕਰੋ ਤਾਂ ਕਿ ਐਡਮਿਨਿਸਟ੍ਰੇਸ਼ਨ ਜਿਹੜਾ ਆਪਣਾ ਕੰਮ ਕਰ ਸਕੇ।
ਅਸੀਂ ਫੇਰ ਦੁਬਾਰਾ ਉਹਨਾਂ ਨੂੰ ਮੋਹਰ ਲਾਉਣੇ ਆ, ਕਿਉਂਕਿ ਇਹ ਗੱਲ ਹੁੰਦੀ ਹੈ ਸਾਡੇ ਭਰੋਸਾ ਤਾਂ ਕਰੋ,
ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਇਹਨੂੰ ਵਾਪਸ ਕਰ ਦਿਆਂਗੇ।
ਕਿਸਾਨਾਂ ਦੇ ਵੱਲੋਂ ਕਿਸ ਤਰੀਕੇ ਦੇ ਪ੍ਰਪੋਜ਼ਲ ਰੱਖੇ ਗਏ ਸੀ?
ਉਸ ਕਰਕੇ ਅਸੀਂ ਭਰੋਸਾ ਕਰਨ ਦੀ ਹਾਲਤ 'ਚ ਨਹੀਂ।
ਨਹੀਂ, ਕਿਸਾਨਾਂ ਦੇ ਨਾ ਬਹੁਤ ਸਾਰੇ ਇਸ਼ੂਜ਼ ਜਿਹੜੇ ਨੇ, ਪੇਮੈਂਟ ਏ ਦੇ ਨਹੀਂ ਗਈ, ਬੀ ਦੇ ਚਲੇ ਗਈ, ਜਿਹੜੇ ਐਡਮਿਨਿਸਟ੍ਰੇਟਿਵ ਟਾਈਪ ਹੁੰਦੇ ਨੇ, ਕੁਝ ਹੋਰ ਹੁੰਦੇ, ਉਹੋ ਜਿਹੇ ਸੀਗੇ।
ਜੇ ਅਸੀਂ ਭਰੋਸਾ ਵੀ ਕਰ ਲੈਂਦੇ ਵੀ ਯਾਰ ਪਹਿਲਾਂ ਆ ਵੀ ਸਿਰੇ ਚੜਾਇਆ, ਵੀ ਸਿਰੇ ਚੜਾਇਆ, ਫਿਰ ਅਸੀਂ ਭਰੋਸਾ ਕਰ ਲੈਂਦੇ।
ਉਹ ਫਿਰ ਡੀਸੀ ਸਾਹਿਬ ਨੇ ਇੱਥੇ ਕੈਂਪ ਵਗੈਰਾ ਲਾ ਕੇ ਇਹਨੂੰ ਪ੍ਰਾਇੋਰਟੀ ਦੇ ਉੱਤੇ ਕਰੇਗਾ, ਕਿਉਂਕਿ ਗਵਰਨਮੈਂਟ ਦਾ ਵੀ ਪਰਪਸ ਤਾਂ ਇਹੀ ਹੈ ਕਿ ਜਿਹੜੇ ਮਸਲੇ ਹੱਲ ਹੋਣ ਔਰ ਜਿਹੜਾ ਪ੍ਰਕਿਰਿਆ ਜਿਹੜੀ ਉਹ ਤੇਜ਼ੀ ਦੇ ਨਾਲ ਹੋਵੇ।
ਉਸ ਅਸੀਂ ਹਾਲਤ 'ਚ ਨਹੀਂ ਸੀ। ਅਸੀਂ ਕਿਹਾ ਵੀ ਤੁਸੀਂ ਜਾ ਕੇ ਐਲਾਨ ਕਰੋ, ਉਹਨਾਂ ਚਿਰ ਉੱਥੇ ਕੰਮ ਨਹੀਂ ਚੱਲੂ। ਕਹਿੰਦਾ ਵੀ ਫੈਸਲਾ ਤਾਂ ਹੈਗੇ ਆ, ਬਾਹਰ ਉਹ ਰਹਿਣਗੇ, ਕਿਉਂਕਿ ਢੰਗ ਨਾਲ ਤਾਂ ਢੰਗ ਨਾਲ ਹੀ ਕਹਿੰਦੀ ਹੁੰਦੀ ਆ ਗੱਲ। ਪ੍ਰਧਾਨ ਜੀ ਨੇ ਸਪਸ਼ਟ ਕੀਤੀ ਕਿ ਉਹਨਾਂ ਚਿਰ ਕੋਈ ਕੰਮ ਨਹੀਂ ਉੱਥੇ ਚੱਲੂ।
ਸਰ, ਜਿਸ ਤਰ੍ਹਾਂ ਮਾਮਲੇ ਦਰਜ ਹੋਏ ਨੇ, ਕਿਸਾਨਾਂ ਦੇ ਉੱਪਰ ਵੀ ਹੋਏ ਨੇ, ਕਿਉਂਕਿ ਜ਼ਖਮੀ ਹੋਏ ਸੀਗੇ ਦਰਜਨ ਤੋਂ ਵੱਧ ਜਿਹੜੇ।
ਇਹਨੂੰ ਪਹਿਲਾਂ 3 ਮਹੀਨੇ ਲੱਗਦੇ ਸੀ ਇਸ ਕੰਮ ਨੂੰ ਸਿਰੇ ਚੜਾਉਣ ਖਾਤਰ, ਹੁਣ ਪਤਾ ਨਹੀਂ ਕੀ ਕਰਨਗੇ, ਹੁਣ ਤੱਕ 5 ਦਿਨਾਂ ਚ ਕਿਹੜਾ ਮਿਲਣੇ ਆ।
ਉਹ ਹਲੇ ਉਹਦੇ ਤੇ ਅਸੀਂ ਕੋਈ, ਕਿਉਂਕਿ ਇਹ ਕੰਡਿਊਸਿਵ ਐਟਮੋਸਫੇਅਰ ਹਾਲੇ ਕੋਈ ਉਹਨੂੰ ਮਤਲਬ ਪੈਂਡਿੰਗ ਹੈ, ਉਹਦੇ ਤੇ ਕੋਈ ਕਾਰਵਾਈ ਨਹੀਂ ਹੋਏਗੀ, ਕਿਉਂਕਿ ਹਾਲੇ ਤਾਂ ਪਹਿਲੀ ਪ੍ਰਾਇੋਰਟੀ ਤਾਂ ਇਹੀ ਹੈ ਕਿ ਜਿਹੜਾ ਇਹ ਐਡਮਿਨਿਸਟ੍ਰੇਟਿਵ ਸਿਚੁਏਸ਼ਨ ਹੈ, ਇਹਨੂੰ ਠੀਕ ਕੀਤਾ ਜਾਵੇ ਔਰ ਤਾਂ ਕਿ ਇਹ ਬਹੁਤ ਦੇਰ ਦਾ ਰੁਕਿਆ ਵੀ ਹੋਇਆ, ਇਹਨੂੰ ਪ੍ਰੋਸੈਸ ਸ਼ੁਰੂ ਕੀਤਾ ਜਾਵੇ,
ਜੇ ਤੇਜ਼ੀ ਆਈ ਹੈ ਭਰਾਵੋ, ਤੁਹਾਡੇ ਆਉਣ ਕਰਕੇ ਹੋਈ ਹੈ। ਠੀਕ ਆਪਾਂ ਬਹੁਤ ਸਾਰਾ ਇਕੱਠ ਵੀ ਚੱਲਿਆ, ਜਿੱਧਰ ਜਿੱਧਰ ਮਸਲਾ ਹੈ ਉਹਨਾਂ ਦੇ ਸਾਨੂੰ ਜਿੱਥੇ ਸਰਕਾਰ ਡਿਊਟੀ ਲਾਉਂਦੀ ਹੈ, ਅਸੀਂ ਉੱਥੇ ਆ ਜਾਂਦੇ ਆ। ਪਰ ਸਰਕਾਰ ਸਾਡੀ ਵੀ ਡਿਊਟੀ ਲਾਉਂਦੀ ਹੈ ਵੀ ਆਹ ਕੰਮ ਕਰਨਾ ਨਹੀਂ ਜਿੰਨਾ ਚਿਰ ਤੁਸੀਂ ਕੁੱਟ ਨਹੀਂ ਖਾਂਦੇ।
ਪ੍ਰੋਜੈਕਟ ਨੂੰ ਸਿਰੇ ਚੜਾਉਣ
ਸਿਰੇ ਚੜਾਇਆ।
ਤੇ ਆਪਾਂ ਭਾਈ ਮੰਨ ਕੇ ਆਏ ਆ।
ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਸੀ, ਉਹ ਸਾਰੇ ਅਫਸਰ ਸਾਹਿਬਾਨਾਂ ਨੇ ਬੈਠ ਕੇ ਸੁਣੀਆਂ ਨੇ। ਉਹਨਾਂ ਦੇ ਵਿੱਚ ਕੁਛ ਉਹਨਾਂ 40 ਬੰਦਿਆਂ ਦੀ ਲਿਸਟ ਦਿੱਤੀ ਹੈ, ਜਿਹੜੇ ਕਿ ਉਹ ਡੀਸੀ ਸਾਹਿਬ ਆਪਣੀ ਟੀਮ ਨੂੰ ਨਾਲ ਲੈ ਕੇ ਉਹਨੂੰ ਐਗਜ਼ਾਮਨ ਕਰਨਗੇ। ਉਹਨਾਂ ਨੇ ਡਾਊਟ ਕੀਤਾ ਕਿ ਇਹਨਾਂ ਬੰਦਿਆਂ ਨੂੰ ਪੇਮੈਂਟ ਨਹੀਂ ਮਿਲੀ, ਬਟ ਉਹ 40 ਬੰਦੇ ਡੀਸੀ ਸਾਹਿਬ ਨੂੰ ਮਿਲਣਗੇ ਤੇ ਉਹ ਜਿਹੜਾ ਡਿਸਾਈਡ ਹੋ ਜਾਏਗਾ ਵਿਦਨ 2 ਔਰ 3 ਡੇਜ਼ ਦੇ ਵਿੱਚ ਜੀ। ਇਹਦੇ ਉੱਤੇ ਜਿਹੜਾ ਵਿਚਾਰ ਕੀਤਾ ਜਾਏਗਾ। ਹਾਂ, ਮੈਂ ਸਵੇਰੇ ਹਸਪੀਟਲ ਪਤਾ ਲੈ ਕੇ ਆਇਆ, ਸਾਡੇ 3 ਐਸਐਚਓ ਦੇ ਨਾਲ 11 ਬੰਦੇ ਹੋਰ ਜਿਹੜੇ ਜ਼ਖਮੀ ਨੇ।
ਹਾਂਜੀ, ਇਹਦੇ ਬਾਰੇ ਜਿਹੜਾ ਬਾਅਦ ਦੇ ਵਿੱਚ ਜਿਹੜਾ ਵਿਚਾਰ ਕਰਾਂਗੇ।
ਦੇਖੋ, ਜਿਵੇਂ ਆਪਾਂ ਪਹਿਲਾਂ ਵੀ ਕਿਹਾ ਕਿ ਜਿਹੜਾ ਆਪਾਂ ਪੋਜੀਸ਼ਨ ਲਿਆ ਹੋਇਆ ਹੈ, ਇਹ ਬਿਲਕੁਲ ਕਾਨੂੰਨੀ ਤੌਰ ਤੇ ਲਿਆ ਹੋਇਆ ਹੈ ਕਿ ਜਿਹੜੀ ਇਹਦੇ ਵਿੱਚ ਲਗਭਗ 95% ਦੇ ਕਰੀਬ ਪੇਮੈਂਟ ਜਿਹੜੀ ਹੈ ਕਿ ਆਪਾਂ ਕਿਸਾਨਾਂ ਨੂੰ ਕੀਤੀ ਹੋਈ ਹੈ। ਤੇ ਇਹਨਾਂ ਦੇ ਅੱਜ ਜਿਹੜੀ ਮੀਟਿੰਗ ਹੋਈ, ਉਹਦੇ ਵਿੱਚ ਇਹਨਾਂ ਦੇ ਇਸ਼ੂ ਸੀਗੇ ਕਿ ਕੁਝ ਕਿਸਾਨ ਜਿਹੜੇ ਹੈਗੇ ਆ, ਉਹਨਾਂ ਨੂੰ ਪੇਮੈਂਟ ਨਹੀਂ ਹੋਈ ਹੈ, ਭਾਵੇਂ ਉਹਨਾਂ ਦੇ ਕੁਝ ਆਪਣੇ ਇੰਟਰਨਲ ਡਿਸਪਿਊਟਸ ਹੈਗੇ ਆ, ਭਾਵੇਂ ਕੋਈ ਹੋਰ ਇਸ਼ੂ ਹੈਗਾ। ਤੇ ਇਹਨਾਂ ਦੇ ਕੋਲ ਕੁਝ ਇਹਨਾਂ ਨੇ ਲਿਸਟ ਇੱਕ ਲਾਈ ਸੀ ਅਤੇ ਆਪਾਂ ਇਹਨਾਂ ਨੂੰ ਕਿਹਾ ਕਿ ਜੇ ਤੁਸੀਂ ਆਪਣੇ ਬੰਦੇ ਜਿਹੜੇ ਹੈਗੇ ਉਹ ਲਿਆ ਕੇ, ਮੈਂ ਆਪਣੀ ਉੱਥੇ ਟੀਮ ਬਿਠਾ ਦੇਣਾ, ਤੁਸੀਂ ਉਹਨਾਂ ਦੇ ਕੋਲ ਲਿਆ ਕੇ ਅਗਲੇ 3-4 ਦਿਨ ਉਹਨਾਂ ਨੂੰ ਉੱਥੇ ਪ੍ਰੈਜ਼ੈਂਟ ਕਰੋ। ਜੇ ਕਿਸੇ ਦਾ ਜਾਇਜ਼ ਕੋਈ ਇਸ਼ੂ ਪੈਂਡਿੰਗ ਹੈਗਾ, ਉਹ ਆਪਾਂ ਰਿਜ਼ੋਲਵ ਕਰ ਦੇਵਾਂਗੇ। 3-4 ਦਿਨ ਜਿਹੜਾ ਹੈਗਾ ਆਪਾਂ ਤਦ ਤੱਕ ਕੰਮ ਵੀ ਨਹੀਂ ਕਰਦੇ, ਪਰ ਜਿਹੜਾ ਆਪਣਾ ਪੋਜੀਸ਼ਨ ਹੈਗਾ ਉਹ ਆਪਾਂ ਮੇਨਟੇਨ ਕਰਾਂਗੇ। ਉਹ ਪੋਜੀਸ਼ਨ ਜਿਹੜਾ ਹੈਗਾ, ਉਹਨਾਂ ਨੇ ਵੀ ਆਸ਼ਵਾਸਨ ਦਿੱਤਾ ਕਿ ਆਪਾਂ ਬਿਲਕੁਲ ਪੋਜੀਸ਼ਨ ਹੁਣ ਵਾਪਸ ਨਹੀਂ ਲਵਾਂਗੇ, ਪਰ 2-4 ਦਿਨ ਦੇ ਵਾਸਤੇ ਜਿਹੜਾ ਹੈਗਾ ਕੰਮ ਰੋਕ ਕੇ ਇਹਨਾਂ ਦੇ ਜਿਹੜੇ ਇਸ਼ੂਜ਼ ਹੈ ਉਹ ਇੱਕ ਵਾਰ ਸੁਣ ਲਏ ਜਾਣ।